ਸਾਹਿਬ ਜੀ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਭਉ ਕੇਹਾ ਕਾੜਾ ਜੀਉ। ਸੋ ਕਉ ਢਲ ਗੁਰ ਸੇਵੀਐ ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਸੂਖ ਸਹਿਜ ਆਨੰਦਾ, ਪ੍ਰਭ ਮਿਲਿਓ ਮਨ ਭਵੰਦਾ। ਪੂਰਾ ਗੁਰ ਕਿਰਪਾ ਧਾਰੀ, ਤਾਂ ਗਤ ਭਈ ਹਮਾਰੀ। ਸੂਖ ਸਹਿਜ ਆਨੰਦਾ, ਪ੍ਰਭ ਮਿਲਿਓ ਮਨ ਭਵੰਦਾ।
ਪੂਰਾ ਗੁਰ ਕਿਰਪਾ ਧਾਰੀ। ਤਾਂ ਗਤ ਭਈ ਹਮਾਰੀ। ਹਰ ਕੀ ਪ੍ਰੇਮ ਭਗਤ ਮਨ ਲੀਨਾ। ਨਿਤ ਬਾਜੇ ਅਨਹਤ ਬੀਨਾ। ਰਹਾਉ। ਹਰ ਚਰਨ ਕੀ ਓਟ ਸਤਾਣੀ। ਸਭ ਚੁੱਕੀ ਕਾਣ ਲੁਕਾਣੀ। ਜਗ ਜੀਵਨ ਦਾਤਾ ਪਾਇਆ। ਹਰ ਰਸਕ ਰਸਕ ਗੁਣ ਗਾਇਆ। ਰੱਬ ਕਾਟਿਆ ਜਮ ਕਾ ਫਾਸਾ। ਮਨ ਪੂਰਨ ਹੋਈ ਆਸਾ। ਜੈ ਪੇਖਾਂ ਤੈ ਸੋਈ। ਹਰ ਪ੍ਰਭ ਬਿਨ ਅਵਰ ਨਾ ਕੋਈ। ਕਰ ਕਿਰਪਾ ਪ੍ਰਭ ਰਾਖੇ। ਸਭ ਜਨਮ ਜਨਮ ਦੁਖ ਲਾਥੇ। ਨਿਰਭਉ ਨਾਮ ਧਿਆਇਆ।
ਆਟਲ ਸੁਖ ਨਾਨਕ ਪਾਇਆ। ਕਰ ਕਿਰਪਾ ਪ੍ਰਭ ਰਾਖੇ, ਸਭ ਜਨਮ ਜਨਮ ਦੁਖ ਲਾਥੇ। ਨਿਰਭਉ ਨਾਮ ਧਿਆਇਆ। ਆਟਲ ਸੁਖ ਨਾਨਕ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹਲਾ ਪੰਜਵਾਂ। ਸੂਖ ਸਹਿਜ ਆਨੰਦਾ ਪ੍ਰਭ ਮਿਲਿਓ ਮਨ ਭਵੰਦਾ। ਪੂਰਾ ਗੁਰ ਕਿਰਪਾ ਧਾਰੀ ਤਾਂ ਗਤ ਭਈ ਹਮਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਸਾਹਿਬ ਜੀ। ਧੰਨ ਗੁਰੂ ਗਰੀਬ ਨਵਾਜ, ਤਿਨ ਬੇਦੀਅਨ ਕੇ ਕੁਲ ਬਿਖਾਇ। ਪਰਟੇ ਨਾਨਕ ਰਾਏ। ਸਭ ਸਿੱਖਣ ਕੋ ਸੁਖ ਦੈ, ਜੈ ਤੈ ਭਏ ਸਹਾਇ।
ਵਾਹਿਗੁਰੂ ਸਾਹਿਬ ਜੀ। ਆਥ ਬਾਲੀ ਦਵਾਦਸਮੋ ਗੁਰੂ ਕਥਨ ਰਸ਼ਾਵਲ ਛੰਦ। ਚੱਲਾ ਦਤ ਆਗੇ ਲਖੇ ਪਾਪ ਭਾਗੇ, ਜਬੇ ਘੰਟ ਘੋਰੰ ਬਣੰ ਜਾਣ ਮੋਰੰ। ਚੱਲਾ ਦਤ ਆਗੇ ਲਖੇ ਪਾਪ ਭਾਗੇ, ਜਬੇ ਘੰਟ ਘੋਰੰ ਬਣੰ ਜਾਣ ਮੋਰੰ। ਨਮੰ ਨਾਦ ਬਾਜੈ ਤਰਾ ਪਾਪ ਭਾਗੈ, ਕਰੈ ਵੇਦ ਅਰਚਾ ਚਤਰ ਵੇਦ ਚਰਚਾ। ਸ਼ਤਰੰ ਸਰਵ ਪਾਠੰ ਸੋ ਸੰਨਿਆਸ ਰਾਠੰ। ਮਾ ਜੋਗ ਨਿਆਸੰ ਸਦਾਈ ਉਦਾਸੰ। ਮਾ ਜੋਗ ਨਿਆਸੰ ਸਦਾਈ ਉਦਾਸੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਉ। ਗੁਣ ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਗੁਣ ਗਾਵਾਂ ਨਿਤ ਤੇਰੇ, ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ। ਗੁਣ ਗਾਵਾਂ ਨਿਤ ਤੇਰੇ, ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ।
ਸਾਹਿਬਾ,
ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ।
ਸਾਹਿਬਾ,
ਅਵਰ ਨ ਜਾਣਾ ਮੇਰੇ ਸਾਹਿਬਾ।
ਅਵਰ ਨ ਜਾਣਾ ਮੇਰੇ ਸਾਹਿਬਾ,
ਅਵਰ ਨ ਜਾਣਾ ਮੇਰੇ ਸਾਹਿਬਾ। ਅਵਰ ਜਾਣਾ ਮੇਰੇ ਸਾਹਿਬਾ।
ਅਵਰ ਨ ਜਾਣਾ ਮੇਰੇ ਸਾਹਿਬਾ,
ਗੁਣ ਗਾਵਾਂ ਨਿਤ ਤੇਰੇ, ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ।
ਮੇਰੇ ਸਾਹਿਬਾ।
ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ।